ਤੁਹਾਨੂੰ 35 ਵਾਲਾ Sonalika ਦਿਖਾਉਣਾ, ਇਹ ਕੱਲਾ ਕਲੱਚ ਸਿੰਗਲ ਹੈ, ਬਾਕੀ ਸਾਰਾ ਟੌਪ ਮਾਡਲ ਹੈ। ਅਸੈਸਰੀ ਤੁਹਾਨੂੰ ਸਾਰੀ ਮਿਲੂਗੀ, ਟਾਇਰ ਜਮਾ ਚੌਂਕੜਾ ਨਵਾਂ, ਇੰਜਨ ਗੇਅਰ ਦਾ ਸੁੱਕਾ ਟਰੈਕਟਰ ਹੈ, ਡਬਲ ਡਿਸਟ੍ਰੀਬਿਊਟਰ ਹੈ, ਨਵੇਂ ਟਾਇਰ ਹੈ। ਬਾਕੀ ਦੱਸੀ ਬਈ ਇਹਦੇ ਬਾਰੇ।
ਇਹਦਾ ਜੀ 2015 ਮਾਡਲ ਹੈ ਜੀ।
2015 ਮਾਡਲ ਹੈ ਤੇ ਰੇਟ ਕੀ ਹੈ ਇਹਦਾ ਲੈਣ ਦੇਣ ਵਾਲਾ?
ਲੈਣ ਦੇਣ ਟਰੈਕਟਰ ਆਪਾਂ 3,40,000 ਦਾ ਦੇ ਦਿਆਂਗੇ ਜੀ। ਸਾਰਾ ਅਸੈਸਰੀ ਵਗੈਰਾ ਨਾਲ ਹੈ ਜੀ, ਸਾਰਾ ਸਿਸਟਮ ਚੱਲਦਾ ਹੈ।
ਉਹ ਦੱਸ ਕਿਹੜਾ ਵੀ ਟੌਪ ਮਾਡਲ ਚ ਕੱਲਾ ਕਲੱਚ ਸਿੰਗਲ ਹੈ ਇਹ, ਠੀਕ ਹੈ।
ਹਾਂਜੀ ਹਾਂਜੀ, ਕੱਲਾ ਕਲੱਚ ਸਿੰਗਲ ਇਹ ਬਾਈ ਜੀ, ਆਪਣੇ ਹਰਿਆਣੇ 'ਚ ਆਏ ਸਿੰਗਲ ਕਲੱਚ ਹੈ ਜੀ।
ਇਹ ਹਰਿਆਣਾ ਨੰਬਰ ਆ, ਤਕਰੀਬਨ ਤਕਰੀਬਨ ਨਾਮ ਵਾਲੀ ਇਹਦੇ ਕੋਈ 40 ਤੋਂ 50 ਹਜ਼ਾਰ ਦੀ ਅਸੈਸਰੀ ਲੱਗੀ ਹੋਈ ਹੈਗੀ।
ਬਿਲਕੁਲ ਬਾਈ ਜੀ।
ਕਿ ਇਹ ਬਾਕੀ ਜਿਹੜਾ ਡੈਕ ਵਗੈਰਾ ਸਾਰਾ ਕੁਝ ਚਾਲੂ ਕੰਡੀਸ਼ਨ ਦੇ ਵਿੱਚ ਆ।
ਹਾਂਜੀ, ਨਾਲ ਦਾ ਟਾਇਰ ਆਪਾਂ ਲਾਏ ਹੋਏ ਆਪਣੇ ਕੋਲੇ ਪਏ ਵੀ, ਇਹ ਟਾਇਰ ਆਪਣੇ ਕੋਲੇ ਪਏ ਸੀ, ਨਵੇਂ ਪਾਤੇ। ਇਹ ਓਰੀਜਨਲ 3600 ਕੁਛ ਘੰਟੇ ਚੱਲਿਆ ਓਰੀਜਨਲ।
ਰੀਜਨਲ ਜਮਾ ਏਜੰਸੀ ਰਿਕਾਰਡ, ਏਜੰਸੀ ਰਿਕਾਰਡ 3600 ਘੰਟਾ ਚੱਲਿਆ, ਜਮਾ ਸੁੱਕਾ ਟਰੈਕਟਰ ਹੈਗਾ।
ਹਾਂਜੀ ਹਾਂਜੀ, ਏਜੰਸੀ ਰਿਕਾਰਡ ਜੀ। ਸਿਰਫ 4 ਕਿੱਲੇ ਬਾਹੀ ਤੇ ਚੱਲਿਆ ਬਾਈ ਜਦੋਂ ਨਵਾਂ ਕਢਾਇਆ ਹੈਗਾ।
ਹਾਂ, ਤੇ ਕੋਈ ਇਹ ਨਹੀਂ ਹੋ ਵੀ ਕੋਈ ਕਿਰਾਏ ਭਾੜੇ ਤੇ ਚੱਲਿਆ ਹੋਊਗਾ, ਜਮਾ ਸੁੱਕਾ ਟਰੈਕਟਰ ਹੈ, ਪ੍ਰੈਸ਼ਰ ਤੇ ਆ।
ਨਾ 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 ਨਾ।
ਤੇ ਇਸ 35 ਵਾਲੇ Sonalika ਕਈ ਸਾਦੇ ਸਟੀਅਰਿੰਗ 'ਚ ਵੀ ਆਏ ਆ, ਇਹ ਪ੍ਰੈਸ਼ਰ ਤੇ ਹੈਗਾ।
ਹਾਂਜੀ ਹਾਂਜੀ, ਇਹ ਪਿੱਛੋਂ ਵੀ ਦੇਖੋਗੇ ਬਾਈ ਜੀ, ਸਾਰੀ ਅਸੈਸਰੀ ਨਾ, ਹੁੱਕ ਵਗੈਰਾ, ਆਹ ਟਾਪ ਲੈਗ ਵਗੈਰਾ ਬਿਲਕੁਲ ਉਵੇਂ ਪਈ ਹੈ, ਕੋਈ ਟਰੈਕਟਰ ਦੇ ਨਾਲ ਉਹੀ ਨਹੀਂਗਾ।
ਤੇ ਦਿਖਾਈ ਉਰੇ ਆ ਬਾਈ।
ਆ ਸਾਰੀਆਂ ਚੀਜ਼ਾਂ ਉਵੇਂ ਪਈਆਂ।
ਡਬਲ ਡਿਸਟ੍ਰੀਬਿਊਟਰ ਦੇ ਵਿੱਚ ਟਰੈਕਟਰ ਹੈਗਾ।
ਹਾਂਜੀ ਹਾਂਜੀ
ਤੇ ਬਾਕੀ ਤੁਸੀਂ ਆਹ ਦੇਖ ਸਕਦੇ ਹੋ, ਜਮਾ ਪੂਰਾ ਐ ਜਮਾ ਨਾ ਵਧੀਆ ਟਰੈਕਟਰ ਪਿਆ ਹੈਗਾ।
ਹਾਂਜੀ ਹਾਂਜੀ
ਤੇ ਜੇ ਕਿਸੇ ਭਰਾ ਨੂੰ ਕੋਈ ਇਸ ਟਰੈਕਟਰ ਬਾਰੇ ਹੋਰ ਜਾਣਕਾਰੀ ਚਾਹੀਦੀ ਹੈ, ਸਕਰੀਨ ਤੇ ਨੰਬਰ ਚੱਲੇ ਜਾਂਦਾ, ਤੁਸੀਂ ਸੰਪਰਕ ਕਰ ਸਕਦੇ ਹੋ।
ਹਾਂਜੀ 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 ਹਾਂਜੀ।